ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਆਪਾਂ ਪਹੁੰਚਾਂਗੇ ਮਨੀਕਰਨ ਗੁਰਦੁਆਰਾ ਸਾਹਿਬ ਤੇ ਇੱਥੇ ਨਾ ਪਾਣੀ ਉਬਲਦਾ, ਸਾਹਮਣੇ ਮੂਰਤੀ ਲੱਗੀ ਹੋਈ ਹੈ ਵੀ ਸ਼ਿਵ ਜੀ ਦੀ, ਥੱਲੇ ਪਾਣੀ ਉਬਲਦਾ। ਤੇ ਇੱਕ ਸਵਾਲ ਹੋਰ ਆਗਾ ਵੀ ਇੱਕ ਕਹਿੰਦੇ ਜੀ ਬਾਬੇ ਨਾਨਕ ਨੇ ਉਰੇ ਰੋਟੀਆਂ ਪਕਾਈਆਂ ਸੀਗੀਆਂ ਪਾਣੀ ਉਬਲਦੇ ਦੇ ਵਿੱਚ, ਵੀ ਉਹ ਤਾਂ ਪਾਣੀ ਉਬਲਦਾ ਗਾ। ਤੇ ਇੱਕ ਸਵਾਲ ਹੋਰ ਆ ਵੀ ਜਿਹੜੀ ਵਿਗਿਆਨਕ ਆਗੀ, ਉਹ ਕਹਿੰਦੀ ਜੀ ਇਹ ਇੱਕ ਮਤਲਬ ਗੰਧਲਾ ਪੱਥਰ ਆ, ਗੰਧਕ ਪੱਥਰ ਆ, ਇੱਕ ਗੰਧਕ ਕਹਿੰਦੇ ਨੇ, ਪਤਾ ਨਹੀਂ ਗੰਧਲਾ, ਵੀ ਉਹ ਪੱਥਰ ਆਗਾ। ਵਿਗਿਆਨ ਇਹ ਚੀਜ਼ ਦੱਸ ਰਹੀ ਆ ਵੀ ਇਹ ਤਿੰਨਾਂ ਨੇ ਇਹ ਚੀਜ਼ ਕਲੀਅਰ ਨਹੀਂ ਕਰੀ ਵੀ ਮਤਲਬ ਇਹ ਕਾਹਦੇ ਲਈ ਪਾਣੀ ਉਬਲਦਾ, ਕਾਸ ਤੋਂ ਪਾਣੀ ਉਬਲਦਾ। ਜੇ ਕਿਸੇ ਨੂੰ ਇਹ ਸਵਾਲ ਦਾ ਪਤਾ ਹੈ ਵੀ ਇਹ ਪਾਣੀ ਕਿਉਂ ਉਬਲਦਾ, ਤਾਂ ਜਰੂਰ ਦੱਸੋ ਜੀ ਕਮੈਂਟਾਂ ਦੇ ਵਿੱਚ, ਕਿਉਂਕਿ ਸਭ ਆਪੋ ਆਪਣੇ ਮਤ ਅਨੁਸਾਰ ਅੰਦਾਜ਼ਾ ਲਾ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਜਿਵੇਂ ਹੁਣ ਲਾ ਲਓ ਜੀ, ਪਾਣੀ ਬਹੁਤ ਜ਼ਿਆਦਾ ਤੇਜ਼ੀ ਨਾਲ ਉਬਲ ਰਿਹਾ, ਇਹਦੇ 'ਚ ਘੜੇ ਰੱਖੇ ਗਏ ਨੇ ਤੇ ਜਿਹੜਾ ਖਾਣਾ ਹੈਗਾ, ਮਤਲਬ ਚਾਵਲ ਲਾ ਲਓ, ਛੋਲੇ ਲਾ ਲਓ, ਵੀ ਇਹਦੇ ਵਿੱਚ ਛੋਲੇ ਨੇ, ਇਹਦੇ ਵਿੱਚ ਚਾਵਲ ਨੇ, ਪਾਣੀ ਪਾ ਕੇ ਰੱਖ ਦਿੱਤਾ ਤੇ ਉੱਤੋਂ ਢੱਕਤਾ। ਇਹ ਇਦਾਂ ਹੀ ਪਾਣੀ ਜਿਵੇਂ ਉਬਲ ਰਿਹਾ ਸਾਹਮਣੇ, ਉਬਲ ਉਬਲ ਕੇ ਇਹਨਾਂ ਨੇ ਪੱਕ ਜਾਣਾ। ਇਹੀ ਲੰਗਰਾਂ ਦੇ ਵਿੱਚ ਵਰਤਣਾ ਗਾ ਤੇ ਜਿਵੇਂ ਗੁਰਦੁਆਰਾ ਸਾਹਿਬ 'ਚ ਲਾ ਲਓ ਤੇ ਜਾਂ ਮੰਦਿਰ 'ਚ ਲਾ ਲਓ, ਕਿਤੇ ਵੀ ਲਾ ਲਓ। ਵੀ ਦੂਜੀ ਗੱਲ ਵੀ ਇਹ ਚੀਜ਼ ਜ਼ਰੂਰ ਦੱਸੋ ਕਮੈਂਟ ਦੇ ਵਿੱਚ ਵੀ ਇਹ ਪਾਣੀ ਕਿਉਂ ਉਬਲਦਾ ਜੀ। ਤੇ ਵੀ ਵਿਗਿਆਨ ਕਹਿੰਦੀ ਹੈ ਇਹ ਗੰਧਲਾ ਪੱਥਰ ਆ ਤੇ ਮਤਲਬ ਹਿੰਦੂ ਜੋ ਮਤਲਬ ਭਾਈਚਾਰਾ, ਉਹ ਕਹਿੰਦਾ ਵੀ ਇੱਕ ਸ਼ਿਵ ਜੀ ਦੀ ਇੱਕ ਮਣੀ ਡਿੱਗੀ ਸੀ ਇਹਦੇ ਵਿੱਚ ਤੇ ਪਾਣੀ ਤਾਂ ਉਬਲਦਾ। ਤੇ ਜਿਹੜੇ ਸਿੱਖ ਨੇ, ਸਿੱਖ ਭਾਈਚਾਰਾ, ਉਹ ਕਹਿੰਦੇ ਆ ਵੀ ਮਤਲਬ ਵੀ ਇਹਦੇ ਵਿੱਚ ਬਾਬੇ ਨਾਨਕ ਨੇ ਰੋਟੀਆਂ ਪਕਾਈਆਂ ਸੀਗੀਆਂ, ਇਹ ਤਾਂ ਪਾਣੀ ਉਬਲਦਾ। ਤਿੰਨਾਂ ਦੇ ਅਲੱਗ-ਅਲੱਗ ਬਿਆਨ ਨੇਗੇ। ਜੇ ਕਿਸੇ ਨੂੰ ਇਹ ਚੀਜ਼ ਬਾਰੇ ਜਾਣਕਾਰੀ ਆ ਤਾਂ ਇਸ ਚੀਜ਼ ਦੀ ਜ਼ਰੂਰ ਚਾਨਣਾ ਪਾਓ। ਤੇ ਸਾਰਿਆਂ ਤੋਂ ਮੈਂ ਇਹ ਸਵਾਲ ਤਾਂ ਕੀਤਾ ਕਿਉਂਕਿ ਮੈਨੂੰ ਖੁਦ ਨਹੀਂ ਪਤਾ ਵੀ ਇਹ ਪਾਣੀ ਕਿਉਂ ਉਬਲਦਾ। ਮੈਂ ਪਤਾ ਕਰਨ ਦੇ ਮਾਰੇ ਨੇ ਤੁਹਾਨੂੰ ਇਹ ਵੀਡੀਓ ਬਣਾਈ ਹੈਗੀ। ਤੇ ਜ਼ਰੂਰ ਇਹ ਵੀਡੀਓ ਬਾਰੇ ਜੇ ਕਿਸੇ ਬਾਈ ਨੂੰ ਜਾਣਕਾਰੀ ਆ ਤਾਂ ਜ਼ਰੂਰ ਸਾਂਝੀ ਕਰੋ, ਕਿਉਂਕਿ ਇਹਦੇ ਬਾਰੇ ਪਤਾ ਲੱਗ ਸਕੇ, ਕਿਉਂਕਿ ਅੱਜ ਤੱਕ ਤਾਂ ਕਹਿੰਦੇ ਕਿਸੇ ਨੂੰ ਪਤਾ ਨਹੀਂ ਲੱਗਿਆ। ਤੇ ਜ਼ਰੂਰ ਜੇ ਕਿਸੇ ਨੂੰ ਪਤਾ, ਜਿਵੇਂ ਹੁਣ ਆਹ ਬਾਈ ਬੈਠਾ ਤੇ ਸਮਾਨ ਲਈ। ਤੇ ਇਹ ਵੀ ਕਿੰਨੇ ਦੀ ਥੈਲੀ ਦਿੰਦੇ ਹੋ ਤੁਸੀਂ?
20 का भाई।
क्या है थैली में?
चावल और चने हैं।
चावल और चने।
हाँ, इसमें उबाल के ले जाते हैं।
ਠੀਕ ਹੈ, 20 ਰੁਪਿਆਂ ਦੀ ਇੱਕ ਦੇਣਾ, एक थैली देना।
दो चने के चावल?
चने जो मर्जी दे दो।
बोलो, बोलो।
हाँ, जो मर्जी दे दो।
जो आप बोलेंगे वही मिलेगा।
चने दे दो।
लो जी।
चने की ਆਪਾਂ ਇਹ ਤੋਂ ਇੱਕ ਥੈਲੀ।
ये चना है।
चने हैं।
घर ले जाना है, 10-15 मिनट रखो इसको घर के लिए।
ठीक है।
अगर यहीं खाना है तो आधा घंटा रखो।
ਠੀਕ ਹੈ।
घर के लिए आप बॉईल करते हैं।
ਠੀਕ ਹੈ। ਲਓ ਜੀ, ਆਪਾਂ ਵੀ ਇਹਦੇ ਵਿੱਚ ਇਹ ਸੁੱਟ ਕੇ ਵੇਖਦੇ ਹਾਂ ਵੀ ਇਹ ਕਿੰਨੇ ਮਿੰਟਾਂ ਦੇ ਵਿੱਚ ਉਬਲ ਜਾਣਾ ਗਾ। ਆ ਬੰਨ੍ਹੀਂ ਵੀਰੇ ਯਾਰ, ਇਹਦੇ ਨਾਲ ਬੰਨ੍ਹਿਓ, ਇੱਥੇ ਬੰਨ੍ਹ ਦੇ। ਤੇ ਵੀ ਡੁਬੋ ਦੇ ਵਿੱਚ, ਡੁਬੋ ਦੇ, ਡੁਬੋ ਦੇ, ਬੰਨ੍ਹ ਦੇ। ਤੇ ਲਓ ਜੀ, ਆਪਾਂ ਵੀ ਦੇਖਾਂਗੇ ਤੇ ਇਹ ਜ਼ਰੂਰ ਦੱਸੋ ਜੀ। ਇੱਕ ਇਹਦੇ ਵਿੱਚ ਸਿੱਕੇ ਡੇਗ ਕੇ ਜਾਂਦੇ ਆ ਰੁਪਈਏ, ਤਾਂ ਦੇਖੋ ਕਾਫੀ ਰੁਪਈਏ ਪਿਆ ਇਹਦੇ ਵਿੱਚ। ਤੇ ਇਹ ਚੀਜ਼ ਬਾਰੇ ਜ਼ਰੂਰ ਦੱਸੋ। ਆ ਦੋ ਥਾਂਵੋਂ, ਜਿਵੇਂ ਇੱਕ ਤਾਂ ਇੱਥੋਂ ਬਾਲਾ ਨਿਕਲਦਾ ਤੇ ਇੱਕ ਇੱਥੋਂ ਨਿਕਲਦਾ ਥੱਲੋਂ ਇਹਦੇ। ਤੇ ਜ਼ਰੂਰ ਦੱਸੋ ਜੇ ਕਿਸੇ ਨੂੰ ਪਤਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ। ਪੇਜ ਨੂੰ ਫੋਲੋ ਕਰ ਲਓ ਜੀ। ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ।